ਤੇ ਜਿਹੜੇ ਸਾਡੇ ਰਿਸ਼ੀ ਮੁਨੀ ਸੀਗੇ, ਜੜੀਆਂ ਬੂਟੀਆਂ ਦੇ ਨਾਲ ਘਾਤਕ ਤੋਂ ਘਾਤਕ ਬਿਮਾਰੀਆਂ ਦਾ ਇਲਾਜ ਕਰਦੇ ਰਹੇ ਨੇ।
ਸਭ ਤੋਂ ਵੱਡੀ ਜਿਹੜੀ ਕਬਜ਼ ਆ, ਕਬਜ਼ ਸਾਰੀਆਂ ਬਿਮਾਰੀਆਂ ਦੀ ਮਾਂ ਆ।
ਹਾਂ, ਲੋਕਾਂ ਨੇ ਘੱਟ ਕ- ਕਰਤਾ ਸੀ, ਉਹ ਘੱਟ ਹੋਣ ਦਾ ਕਾਰਨ ਕੀ ਸੀ? ਅੱਜ ਮੁੜ ਫੇਰ ਲੋਕ ਕਿਉਂ ਜੜੀਆਂ ਬੂਟੀਆਂ ਵੱਲ ਅਤੇ ਆਯੁਰਵੈਦਿਕ ਵਿਧੀ ਵੱਲ ਮੁੜੇ ਨੇ?
ਕਿ ਪਹਿਲੇ ਲੋਕਾਂ ਨੂੰ, ਜਿਨ੍ਹਾਂ ਨੂੰ ਲੋਕ ਅਨਪੜ੍ਹ ਕਹਿੰਦੇ ਸੀ, ਪਰ ਮੈਂ ਕਹਿੰਦਾ ਉਹ ਅੱਜ ਕੱਲ੍ਹ ਦੇ ਪੜ੍ਹਿਆਂ ਲਿਖਿਆਂ ਨਾਲੋਂ ਜ਼ਿਆਦਾ ਸੂਝਵਾਨ ਸੀਗੇ। ਜਦੋਂ ਕਿਸੇ ਦੇ ਪੇਟ ਦਰਦ ਹੁੰਦੀ ਸੀ ਤੇ ਉਸ ਦੀ ਮਾਂ ਸੌਂਫ ਜਵੈਣ ਦਾ ਕਾੜਾ ਬਣਾ ਕੇ ਦਿੰਦੀ ਸੀ। ਤ੍ਰਿਕਟਾ ਆਉਂਦਾ, ਮਘ ਮਿਰਚ ਸੁੰਢ, ਉਹ ਵੀ ਸਾਡੀ ਰਸੋਈ ਦੀ ਆ। ਭਾਵੇਂ ਗਠੀਏ ਦੀ ਦਰਦ ਹੋਵੇ, ਜਿਹੜੀ ਮਰਜ਼ੀ ਦਰਦ ਹੋਵੇ ਸਰੀਰ ਦੀ, ਉਹਦੇ ਵਿੱਚ ਇਹ ਸਾਡਾ ਤ੍ਰਿਕਟਾ ਮਘ ਮਿਰਚ ਸੁੰਢ ਕੰਮ ਕਰਦੀ। ਦੀ ਗੱਲ ਇਹ ਆ ਵੀ ਸਾਰੀ ਬਿਮਾਰੀ ਪੇਟ ਤੋਂ ਸ਼ੁਰੂ ਹੁੰਦੀ ਆ। ਜੇ ਆਪਾਂ ਪੇਟ ਨੂੰ ਠੀਕ ਰੱਖੀਏ ਤੇ ਬਿਮਾਰੀ ਹੋਣ ਦਾ ਕੋਈ ਚਾਂਸਸ ਨਹੀਂ ਹੁੰਦਾ। ਔਰ ਉਹਨੂੰ ਰੁੱਤਾਂ ਦੇ ਹਿਸਾਬ ਹਿਸਾਬ ਨਾਲ ਵਰਤਿਆ ਜਾਏ ਵੀ ਇੱਕ ਰੁੱਤ ਵਿੱਚ ਕਦ ਨਾ ਖਾਣਾ, ਦੂਈ ਰੁੱਤ 'ਚ ਕਾਹ ਨਾ ਖਾਣਾ, ਤੀਜੀ ਰੁੱਤ 'ਚ ਕਾਹ ਨਾ ਖਾਣਾ, ਚੌਥੀ ਰੁੱਤ 'ਚ ਕਾਹ ਨਾ, ਮਤਲਬ ਛੇ ਰੁੱਤਾਂ ਬਣਦੀਆਂ, ਛੇ ਢੰਗਾਂ ਨਾਲ ਉਹ ਖਾਇਆ ਜਾਏ ਇੱਕ ਸਾਲ ਪੂਰਾ, ਤੇ ਉਹਦਾ ਸਰੀਰ ਬੰਦੇ ਦਾ ਇਹੋ ਜਿਹਾ ਨਿਰੋਗ ਹੋ ਜਾਂਦਾ ਸਹਿਜੇ ਕਿਤੇ ਉਹਦੇ ਲਾਗੇ ਕੋਈ ਬਿਮਾਰੀ ਆ ਨਹੀਂ ਸਕਦੀ।
ਜੇ ਆਯੁਰਵੈਦਿਕ ਇੰਨੀ ਇਨਸਾਨ ਲਈ ਲਾਭਦਾਇਕ ਸੀ ਤਾਂ ਉਹਦੇ ਉੱਤੇ ਜਿਹੜੀ ਐਲੋਪੈਥੀ ਹੈ ਉਹ ਹੈਵੀ ਕਿਉਂ ਹੋ ਗਈ ਸੀ?
ਇੱਕ ਤਰੀਕੇ ਨਾਲ ਜਿਹੜਾ ਆਯੁਰਵੈਦ ਸੀ, ਇਹਨੂੰ ਲੁਪਤ ਕਰਨੇ ਵਾਸਤੇ ਜਿਹੜੀਆਂ ਚਾਲਾਂ ਸੀ ਉਹ ਪਿੱਛੋਂ ਹੀ ਚੱਲਦੀਆਂ ਰਹੀਆਂ। ਅੰਗਰੇਜ਼ ਇੱਥੇ ਆਏ, ਉਹਨਾਂ ਨੇ ਸਭ ਤੋਂ ਪਹਿਲਾਂ ਆਯੁਰਵੈਦਿਕ ਨੂੰ ਇੱਕ ਪਾਸੇ ਕਰਕੇ ਔਰ ਐਲੋਪੈਥੀ ਨੂੰ ਇੱਥੇ ਬੜਾਵਾ ਦਿੱਤਾ।
ਤੁਸੀਂ ਕਿਹਾ ਸਰਜਰੀ ਦੀ ਗੱਲ ਕੀਤੀ ਹੈ, ਜੇ ਕਿਸੇ ਨੂੰ ਸਰਜਰੀ ਦੀ ਲੋੜ ਹੈ ਉਹ ਫਿਰ ਆਯੁਰਵੈਦਿਕ 'ਚ ਕਿਵੇਂ ਇਲਾਜ ਕਰਾਵੇ? ਸਰਜਰੀ ਦਾ ਕੀ ਬਦਲ ਹੈਗਾ?
ਜੰਗਲਾਂ ਚੋਂ ਲਿਆ ਕੇ ਬੂਟੀਆਂ ਅਸੀਂ ਰੱਖਦੇ ਹਾਂ ਤੇ ਆਪਣੇ ਵੈਦਾਂ ਨੂੰ ਸਮਝਾਉਂਦੇ ਹਾਂ, ਇਹ ਤੋਂ ਇਹ ਦਵਾਈ ਬਣਦੀ ਹੈ, ਇਹ ਤੋਂ ਇਹ ਦਵਾਈ ਬਣਦੀ ਹੈ।
ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਸੇ ਕੋਲੇ ਸਮਾਂ ਹੀ ਹੈ ਨਹੀਂ ਵੀ ਕਿਸੇ ਲਈ ਕੋਈ ਦਸ ਮਿੰਟ ਕੱਢ ਸਕੇ। ਬਾਕੀ ਆਯੁਰਵੈਦਿਕ ਦਾ ਜਿਹੜਾ ਅੱਜ ਦਾ ਪੜ੍ਹਿਆ ਲਿਖਿਆ ਕੁਛ ਬੱਚਿਆਂ ਦਾ ਵਰਗ ਆ ਨਾ, ਉਹ ਆਯੁਰਵੈਦਿਕ ਨੂੰ ਪ੍ਰਮੋਟ ਕਰਨ ਲੱਗ ਗਿਆ। ਕਿਉਂਕਿ ਸਾਡੇ ਕੋਲੇ ਮਰੀਜ਼ ਆਉਂਦੇ ਨੇ, ਚੌਦਾਂ ਚੌਦਾਂ ਸਟੰਟ ਪਾਏ, ਅੱਠ ਅੱਠ ਸਟੰਟ ਪਾਏ, ਸਰਜਰੀਆਂ ਕੀਤੇ ਹੋਏ ਮਰੀਜ਼ ਆਉਂਦੇ ਨੇ, ਜਿਹਨੂੰ ਆਯੁਰਵੈਦਿਕ ਦੇ ਨਾਲ ਔਰ ਡਾਈਟ ਚਾਰਟ ਦੇ ਨਾਲ ਅਸੀਂ ਲੋਕਾਂ ਨੂੰ ਠੀਕ ਕਰਦੇ ਹਾਂ।
ਇਹਦੇ ਵਿੱਚ ਬੜਾ ਵਧੀਆ ਜ਼ੁਕਾਮ ਨੂੰ ਕੰਟਰੋਲ ਕਰਨ ਲਈ ਦਾਲਚੀਨੀ ਆ, ਲੌਂਗ ਆ ਅਤੇ ਧਨੀਆ ਆ। ਇਹਦੇ ਵਿੱਚ ਇੱਕ ਹਲਦੀ ਆ, ਉਹ ਇੱਕ ਆਪਾਂ ਸਬਜ਼ੀ ਦੇ ਵਿੱਚ ਰੰਗ ਅਤੇ ਸਵਾਦ ਲਈ ਵਰਤਦੇ ਹਾਂ, ਜਦ ਕਿ ਉਹਦਾ ਫਾਇਦਾ ਹੈ ਉਹ ਐਂਟੀ ਅਲਰਜਿਕ ਆ। ਅਤੇ ਉਹਦੇ ਵਿੱਚ ਸਾਡਾ ਸੇਂਧਾ ਨਿਮਕ ਆਉਂਦਾ, ਜਿਹੜਾ ਖਾਂਸੀ ਨੂੰ ਵੀ ਠੀਕ ਕਰਦਾ, ਪੇਟ ਲਈ ਵੀ ਠੀਕ ਆ, ਸੋਜਾਂ ਲਈ ਵੀ ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਸਦੀਆਂ ਤੇ ਜਿਹੜੇ ਸਾਡੇ ਰਿਸ਼ੀ ਮੁਨੀ ਸੀਗੇ, ਜੜੀਆਂ ਬੂਟੀਆਂ ਦੇ ਨਾਲ ਘਾਤਕ ਤੋਂ ਘਾਤਕ ਬਿਮਾਰੀਆਂ ਦਾ ਇਲਾਜ ਕਰਦੇ ਰਹੇ ਨੇ। ਅਸੀਂ ਬਹੁਤ ਸਾਰੇ ਯੁੱਧ ਦੇਖੇ ਆ, ਮਹਾਯੁੱਧ ਦੇਖੇ ਆ, ਜਿੱਥੇ ਬਹੁਤ ਸਾਰੇ ਫੱਟੜਾਂ ਨੂੰ ਵੀ ਜੜੀਆਂ ਬੂਟੀਆਂ ਦੇ ਨਾਲ ਸਾਡੇ ਰਿਸ਼ੀ ਮੁਨੀ ਇਲਾਜ ਕਰਦੇ ਹੁੰਦੇ ਸੀ, ਵੈਦ ਇਲਾਜ ਕਰਦੇ ਹੁੰਦੇ ਸੀ। ਪਰ ਜਿਸ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਆਧੁਨਿਕ ਚੀਜ਼ਾਂ ਆ ਗਈਆਂ, ਸਾਡੀ ਜ਼ਿੰਦਗੀ ਨੇ ਰਫਤਾਰ ਫੜੀ, ਤਾਂ ਉਹਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਐਲੋਪੈਥਿਕ ਵੀ ਆਈ, ਜਿਹਨੇ ਸਾਡਾ ਕਈ ਨੁਕਸਾਨ ਕੀਤਾ। ਪਰ ਹੁਣ ਮੁੜ ਜਿਹੜੀ ਆਯੁਰਵੈਦਿਕ ਹੈ ਉਹ ਮੁੜ ਚਰਚਾ ਦੇ ਵਿੱਚ ਹੈ। ਬਹੁਤ ਸਾਰੇ ਜਿਹੜੇ ਵੈਦ ਨੇ ਜੜੀਆਂ ਬੂਟੀਆਂ ਦੇ ਨਾਲ ਘਾਤਕ ਤੋਂ ਘਾਤਕ ਬਿਮਾਰੀਆਂ ਦਾ ਇਲਾਜ ਕਰਦੇ ਨੇ। ਅੱਜ ਵੈਦ ਮੰਡਲ ਦੇ ਜਿਹੜੇ ਅਹੁਦੇਦਾਰ ਨੇ ਵੈਦ ਐਚ ਐਸ ਬਾਵਾ ਦੇ ਵੈਦ ਦਵਾਖਾਨਾ ਦੇ ਵਿੱਚ ਪਹੁੰਚੇ, ਜਿੱਥੇ ਚਮਤਕਾਰ ਕਾੜ੍ਹੇ ਦੇ ਨਾਲ ਵੈਦ ਜਿਹੜੇ ਐਚ ਐਸ ਬਾਵਾ ਨੇ ਉਹ ਬਹੁਤ ਸਾਰੇ ਲੋਕਾਂ ਦਾ ਇਲਾਜ ਕਰਦੇ ਆ। ਗੱਲ ਦਾ ਦਾਅਵਾ ਅਸੀਂ ਨਹੀਂ ਕਰਦੇ, ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਘਾਤਕ ਤੋਂ ਘਾਤਕ ਬਿਮਾਰੀਆਂ ਦਾ ਰਾਹਤ ਮਿਲੀ ਆ ਉਸ ਚਮਤਕਾਰੀ ਕਾੜ੍ਹੇ ਦੇ ਨਾਲ। ਐਚ ਐਸ ਬਾਵਾ ਸਾਡੇ ਨਾਲ ਨੇ, ਸਾਡੇ ਨਾਲ ਸਰ ਜਸਵੀਰ ਸਿੰਘ ਸੌਂਦ ਨੇ ਜਿਹੜੇ ਸਰਪ੍ਰਸਤ ਨੇ, ਸਾਡੇ ਨਾਲ ਪ੍ਰਧਾਨ ਵੈਦ ਤਰਸੇਮ ਸਿੰਘ ਸੰਦਰ ਨੇ ਅਤੇ ਕੈਸ਼ੀਅਰ ਵੈਦ ਸਤਵੰਤ ਸਿੰਘ ਹੀਰ ਨੇ। ਇਹਨਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਆਯੁਰਵੈਦਿਕ ਵਿਧੀ ਹੈ ਕੀ, ਕਦੋਂ ਤੋਂ ਹੋਂਦ ਦੇ ਵਿੱਚ ਆਈ ਹੈ, ਜਦੋਂ ਪਿੱਛੇ ਜਿਹਾ ਇਹਨੂੰ ਲੋਕਾਂ ਨੇ ਘੱਟ ਕਰਤਾ ਸੀ, ਉਹ ਘੱਟ ਹੋਣ ਦਾ ਕਾਰਨ ਕੀ ਸੀ, ਅੱਜ ਮੁੜ ਫੇਰ ਲੋਕ ਕਿਉਂ ਜੜੀਆਂ ਬੂਟੀਆਂ ਵੱਲ ਅਤੇ ਆਯੁਰਵੈਦਿਕ ਵਿਧੀ ਵੱਲ ਮੁੜੇ ਨੇ। ਸਭ ਤੋਂ ਪਹਿਲਾਂ ਵੈਦ ਐਚ ਐਸ ਬਾਵਾ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦੇ ਦਵਾਖਾਨਾ ਦੇ ਉੱਤੇ ਸਾਰੇ ਅਹੁਦੇਦਾਰ ਆਏ ਨੇ। ਬਾਬਾ ਜੀ, ਤੁਹਾਡੇ ਅੱਜ ਦਵਾਖਾਨਾ ਦੇ ਉੱਤੇ ਅਹੁਦੇਦਾਰ ਆਏ ਨੇ ਵੈਦ ਮੰਡਲ ਦੇ।
ਪਹਿਲਾਂ ਤਾਂ ਭਾਟੀਆ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਾਈਮ ਏਸ਼ੀਆ ਟੀਵੀ ਦਾ। ਔਰ ਸਾਰਿਆਂ ਨਾਲੋਂ ਅੱਜ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਪ੍ਰਧਾਨ ਜੀ ਤਰਸੇਮ ਸਿੰਘ ਸੰਧੜ ਜੀ ਸਾਡੇ ਸਰਪ੍ਰਸਤ ਨੇ ਵੈਦ ਮੰਡਲ ਦੇ, ਔਰ ਕੈਸ਼ੀਅਰ ਸਾਹਿਬ ਆਏ ਨੇ। ਇਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਹੜੇ ਅੱਜ ਸਾਡੀ ਕੁਟੀਆ ਦੇ ਵਿੱਚ ਪ੍ਰਵੇਸ਼ ਕੀਤੇ ਨੇ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਸੇ ਕੋਲੇ ਸਮਾਂ ਹੀ ਹੈ ਨਹੀਂ ਵੀ ਕਿਸੇ ਲਈ ਕੋਈ ਦਸ ਮਿੰਟ ਕੱਢ ਸਕੇ। ਅਸੀਂ ਇਹਨਾਂ ਦੇ, ਸਾਡੀ ਪੂਰੀ ਆਯੁਰਵੈਦਿਕ ਬਾਵਾ ਕਲੀਨਿਕ ਦੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਯੁਰਵੈਦਿਕ ਦਾ ਜਿਹੜਾ ਅੱਜ ਦਾ ਪੜ੍ਹਿਆ ਲਿਖਿਆ ਕੁਛ ਬੱਚਿਆਂ ਦਾ ਵਰਗ ਆ ਨਾ, ਉਹ ਆਯੁਰਵੈਦਿਕ ਨੂੰ ਪ੍ਰਮੋਟ ਕਰਨ ਲੱਗ ਗਿਆ। ਵੈਸੇ ਜੇ ਮੈਂ ਸੋ ਆਪਣੇ ਹਰ ਬੰਦੇ ਦੀ ਆਪਣੇ ਆਪਣੀ ਸੋਚ ਆ, ਮੇਰੀ ਸੋਚ ਆ ਕਿ ਜੇ ਆਯੁਰਵੈਦਿਕ ਨੂੰ ਕਿਸੇ ਦੀ ਦੇਣ ਹੈ, ਆਹ ਥੋੜ੍ਹੇ ਸਮੇਂ 'ਚ ਤਾਂ ਰਾਜੀਵ ਦੀਕਸ਼ਤ ਦੀ ਦੇਣ ਹੈ। ਜੋ ਰਾਜੀਵ ਦੀਕਸ਼ਤ ਜੀ ਇਹਨੂੰ ਪ੍ਰਮੋਟ ਕਰ ਗਏ ਨਾ, ਉਹਨੂੰ ਦੁਨੀਆ 'ਤੇ ਕੋਈ ਨਹੀਂ ਕਰ ਸਕਿਆ। ਔਰ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇੰਨੇ ਵੈਦ ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਨੇ, ਉਹਨਾਂ ਦਾ ਰੋਜੀ ਰੋਟੀ ਚੱਲ ਰਿਹਾ ਗਾ, ਔਰ ਨਾਲ ਇਹ ਸੇਵਾ ਚੱਲ ਰਹੀ ਹੈ। ਰੋਜੀ ਰੋਟੀ ਤਾਂ ਹੈ ਹੀ ਹੈ, ਨਾਲ ਇਹ ਸੇਵਾ ਵੀ ਹੋ ਰਹੀ ਹੈ ਲੋਕਾਂ ਦੀ, ਕਿਉਂਕਿ ਵਰਲਡ ਆਫਿਸ 'ਤੇ ਰਿਕਾਰਡ ਹੋਇਆ ਵੀ ਕਿਸੇ ਦੀਆਂ ਬਲੋਕਜਾਂ ਖੁੱਲ੍ਹੀਆਂ ਨੇ, ਔਰ ਉਹ ਆਯੁਰਵੈਦਿਕ ਦੇ ਰਿਜ਼ਲਟ ਦੇ ਨਾਲ ਹੀ ਖੁੱਲ੍ਹੀਆਂ ਨੇ। ਕਿਉਂਕਿ ਸਾਡੇ ਕੋਲੇ ਮਰੀਜ਼ ਆਉਂਦੇ ਨੇ, ਚੌਦਾਂ ਚੌਦਾਂ ਸਟੰਟ ਪਾਏ, ਅੱਠ ਅੱਠ ਸਟੰਟ ਪਾਏ, ਸਰਜਰੀਆਂ ਕੀਤੇ ਹੋਏ ਮਰੀਜ਼ ਆਉਂਦੇ ਨੇ, ਜਿਹਨੂੰ ਆਯੁਰਵੈਦਿਕ ਦੇ ਨਾਲ ਔਰ ਡਾਈਟ ਚਾਰਟ ਦੇ ਨਾਲ ਅਸੀਂ ਲੋਕਾਂ ਨੂੰ ਠੀਕ ਕਰਦੇ ਹਾਂ। ਇਹ ਕੁਦਰਤ ਦੇ ਵਿਧੀ ਦੁਆਰਾ ਜਿਹੜੀਆਂ ਬਣੀਆਂ ਚੀਜ਼ਾਂ ਨੇ, ਕੁਦਰਤ ਦੁਆਰਾ ਹੀ ਇਹ ਪੈਦੀਆਂ ਕੀਤੀਆਂ ਹੋਈਆਂ ਨੇ। ਜਿੰਨਾ ਬੰਦਾ ਕੁਦਰਤ ਦੇ ਨਾਲ ਜੁੜਦਾ ਜਾਂਦਾ, ਉਨਾ ਹੀ ਉਹ ਠੀਕ ਹੁੰਦਾ ਜਾਂਦਾ।
ਇਹ ਸਾਡੇ ਨਾਲ ਕਾੜੇ ਵਾਲੇ ਵੈਦ ਐਚ ਐਸ ਬਾਵਾ ਸੀਗੇ, ਸਾਡੇ ਨਾਲ ਜਸਵੀਰ ਸਿੰਘ ਵੈਦ ਵੀ ਨੇ, ਗੱਲਬਾਤ ਕਰਦੇ ਹਾਂ। ਜੀ, ਆਯੁਰਵੈਦਿਕ ਹੈ ਕੀ?
ਸਹੀ ਮਾਇਨਿਆਂ ਦੇ ਵਿੱਚ ਆਯੁਰਵੇਦ ਦੋ ਚੀਜ਼ਾਂ ਦਾ ਸੁਮੇਲ ਹੈ, ਜਿਹਦੇ ਵਿੱਚ ਇੱਕ ਆਯੁਰ ਅਤੇ ਇੱਕ ਵੇਦ। ਆਯੁਰ ਮਾਇਨੇ ਹੈ ਸਾਡੀ ਉਮਰ ਅਤੇ ਵੇਦ ਉਸ ਚੀਜ਼ ਨੂੰ ਕਹਿੰਦੇ ਜਿਹੜੀ ਗਿਆਨ ਬਖਸ਼ਿਸ਼ ਕਰੇ। ਇਹ ਆਯੁਰਵੇਦ ਇਹ ਆ ਵੀ ਸਾਡੀ ਇਸ ਆਯੂ ਨੂੰ ਅਰੋਗਤਾ ਸਹਿਤ ਜੀਣ ਦੇ ਜੋ ਗਿਆਨ ਬਖਸ਼ਿਸ਼ ਕਰਦੀ ਆ, ਉਹਨੂੰ ਆਯੁਰਵੇਦ ਕਹਿੰਦੇ ਆ। ਕਿਉਂਕਿ ਚਾਰ ਵੇਦ ਹੋਏ, ਉਹਨਾਂ ਨੂੰ ਵੀ ਗਿਆਨ ਕਰਕੇ ਹੀ ਚਾਰ ਵੇਦ ਜਾਣਿਆ ਜਾਂਦਾ। ਅਤੇ ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਆਯੁਰਵੇਦ ਸਾਨੂੰ ਸੂਟੇਬਲ ਕਿਉਂ ਆ? ਕਿਉਂਕਿ ਜਿਸ ਧਰਤੀ ਦੇ ਵਿੱਚੋਂ ਅਸੀਂ ਪੈਦਾ ਹੋਏ, ਕਿਉਂਕਿ ਜਿਹੜੇ ਸਭ ਤੋਂ ਪਹਿਲਾਂ ਵੱਡੀ ਗੱਲ ਇਹ ਆ ਵੀ ਪੰਜ ਭੂਤਕ ਸਰੀਰ ਆ, ਉਹਦੇ ਵਿੱਚ ਧਰਤੀ ਵੀ ਹੈ, ਉਹਦੇ ਵਿੱਚ ਆਕਾਸ਼ ਵੀ ਹੈ, ਉਹਦੇ ਵਿੱਚ ਪਵਨ ਵੀ ਹੈ, ਉਹ 'ਚ ਅਗਨ ਵੀ ਹੈ। ਤੋ ਜੇ ਉਹ ਪੰਜ ਤੱਤ ਜਿਹੜੇ ਆ ਉਹ ਸਾਡੇ ਸਾਰੇ ਇਸ ਮੰਡਲ ਵਿੱਚ ਸਮਾਏ ਹੋਏ ਹਨ, ਉਹਨਾਂ ਤੋਂ ਸਾਡਾ ਸਰੀਰ ਬਣਿਆ ਅਤੇ ਉਸੇ ਹੀ ਧਰਤੀ ਦੇ ਵਿੱਚੋਂ ਸਾਡੇ ਆਯੁਰਵੈਦ ਦੀ ਬਨਸਪਤੀ ਪੈਦਾ ਹੋਈ ਆ। ਇਸ ਕਰਕੇ ਸਾਡਾ ਜੋ ਵੀ ਸ ਤਸੀਰ ਸਰੀਰ ਦੀ ਆ, ਉਹ ਸਾਡੇ ਆਯੁਰਵੇਦ ਨਾਲ ਰਲਦੀ ਮਿਲਦੀ ਆ। ਕਿਉਂਕਿ ਆਯੁਰਵੇਦ ਸਭ ਤੋਂ ਪਹਿਲਾਂ ਸਾਡੀ ਰਸੋਈ 'ਚੋਂ ਸ਼ੁਰੂ ਹੁੰਦਾ ਅਤੇ ਦੁਕਾਨਾਂ 'ਤੇ ਫੇਰ ਪਹੁੰਚਦਾ। ਕਿਉਂਕਿ ਸਭ ਤੋਂ ਪਹਿਲਾਂ ਦੇਖਣ ਵਾਲੀ ਚੀਜ਼ ਆ ਕਿ ਪਹਿਲੇ ਲੋਕਾਂ ਨੂੰ, ਜਿਨ੍ਹਾਂ ਨੂੰ ਲੋਕ ਅਨਪੜ੍ਹ ਕਹਿੰਦੇ ਸੀ, ਪਰ ਮੈਂ ਕਹਿੰਦਾ ਉਹ ਅੱਜ ਕੱਲ੍ਹ ਦੇ ਪੜ੍ਹਿਆਂ ਲਿਖਿਆਂ ਨਾਲੋਂ ਜ਼ਿਆਦਾ ਸੂਝਵਾਨ ਸੀਗੇ। ਜਦੋਂ ਕਿਸੇ ਦੇ ਪੇਟ ਦਰਦ ਹੁੰਦੀ ਸੀ ਤਾਂ ਉਸ ਦੀ ਮਾਂ ਸੌਂਫ ਜਵੈਣ ਦਾ ਕਾੜ੍ਹਾ ਬਣਾ ਕੇ ਦਿੰਦੀ ਸੀ, ਚਾਹੇ ਦੁੱਧ ਪਾਓ ਵਿੱਚ ਚਾਹੇ ਨਾ ਪਾਓ, ਅਤੇ ਪੇਟ ਦਰਦ ਠੀਕ ਹੋ ਜਾਂਦਾ ਸੀ। ਇਸੇ ਤਰ੍ਹਾਂ ਬਾਕੀ ਸਰੀਰ ਦੇ ਵਿੱਚ ਜਿੱਦਾਂ ਸਾਡੇ ਤ੍ਰਿਕਟਾ ਆਉਂਦਾ, ਮਘ ਮਿਰਚ ਸੁੰਢ, ਉਹ ਵੀ ਸਾਡੀ ਰਸੋਈ ਦੀ ਆ। ਭਾਵੇਂ ਗਠੀਏ ਦੀ ਦਰਦ ਹੋਵੇ, ਜਿਹੜੀ ਮਰਜ਼ੀ ਦਰਦ ਹੋਵੇ ਸਰੀਰ ਦੀ, ਉਹਦੇ ਵਿੱਚ ਇਹ ਸਾਡਾ ਤ੍ਰਿਕਟਾ ਮਘ ਮਿਰਚ ਸੁੰਢ ਕੰਮ ਕਰਦੀ। ਇਸੇ ਤਰ੍ਹਾਂ ਹੀ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਰੀ ਬਿਮਾਰੀ ਪੇਟ ਤੋਂ ਸ਼ੁਰੂ ਹੁੰਦੀ ਆ। ਜੇ ਆਪਾਂ ਪੇਟ ਨੂੰ ਠੀਕ ਰੱਖੀਏ ਤਾਂ ਬਿਮਾਰੀ ਹੋਣ ਦਾ ਕੋਈ ਚਾਂਸਸ ਨਹੀਂ ਹੁੰਦਾ। ਉਹਦੇ ਲਈ ਸਭ ਤੋਂ ਪਹਿਲਾਂ ਜਿਹੜਾ ਹੁਣ ਬਹੁਤ ਸਾਰੇ ਇਸ਼ਤਿਹਾਰਾਂ ਦੇ ਨਾਲ ਚਵਨਪ੍ਰਾਸ਼ ਵਿਕਦਾ, ਹੋਰ ਵਿਕਦਾ, ਉਹਦੇ ਵਿੱਚ ਮੁੱਖ ਚੀਜ਼ ਆਂਵਲਾ ਅਤੇ ਸਾਡੇ ਪੇਟ ਨੂੰ ਸਾਫ਼ ਕਰਨ ਲਈ ਹਰੜ ਬੇਹੜਾ ਆਂਵਲਾ, ਜਿਹਨੂੰ ਅਸੀਂ ਤ੍ਰਿਫਲਾ ਕਹਿੰਦੇ, ਤਿੰਨ ਫਲ, ਉਹ ਉਹਦੀ ਇੱਕ ਰੇਸ਼ੋ ਹੁੰਦੀ, ਉਸ ਦੇ ਹਿਸਾਬ ਨਾਲ ਉਹਨੂੰ ਮਿਲਾ ਕੇ ਅਤੇ ਆਪਾਂ ਪੇਟ ਦਰਦ ਲਈ ਵੀ ਵਰਤਦੇ ਹਾਂ, ਪੇਟ ਨੂੰ ਸਾਫ਼ ਕਰਨ ਲਈ ਵੀ ਵਰਤਦੇ ਹਾਂ। ਜਿਹਦਾ ਪੇਟ ਸਾਫ਼ ਉਹਨੂੰ ਬਿਮਾਰੀ ਕੋਈ ਨਹੀਂ। ਸਭ ਤੋਂ ਵੱਡੀ ਜਿਹੜੀ ਕਬਜ਼ ਆ, ਕਬਜ਼ ਸਾਰੀਆਂ ਬਿਮਾਰੀਆਂ ਦੀ ਮਾਂ ਆ। ਜੇ ਲਗਾਤਾਰ ਤ੍ਰਿਫਲਾ ਵਰਤ ਵਰਤਿਆ ਜਾਏ ਔਰ ਉਹਨੂੰ ਰੁੱਤਾਂ ਦੇ ਹਿਸਾਬ ਹਿਸਾਬ ਨਾਲ ਵਰਤਿਆ ਜਾਏ ਵੀ ਇੱਕ ਰੁੱਤ ਵਿੱਚ ਕਦ ਨਾ ਖਾਣਾ, ਦੂਈ ਰੁੱਤ 'ਚ ਕਦ ਨਾ ਖਾਣਾ, ਤੀਜੀ ਰੁੱਤ 'ਚ ਕਦ ਨਾ ਖਾਣਾ, ਚੌਥੀ ਰੁੱਤ 'ਚ ਕਦ ਨਾ, ਮਤਲਬ ਛੇ ਰੁੱਤਾਂ ਬਣਦੀਆਂ, ਛੇ ਢੰਗਾਂ ਨਾਲ ਉਹ ਖਾਇਆ ਜਾਏ ਇੱਕ ਸਾਲ ਪੂਰਾ, ਅਤੇ ਉਹਦਾ ਸਰੀਰ ਬੰਦੇ ਦਾ ਇਹੋ ਜਿਹਾ ਨਿਰੋਗ ਹੋ ਜਾਂਦਾ ਸਹਿਜੇ ਕਿਤੇ ਉਹਦੇ ਲਾਗੇ ਕੋਈ ਬਿਮਾਰੀ ਆ ਨਹੀਂ ਸਕਦੀ। ਫਿਰ ਹੋਰ ਚੀਜ਼ਾਂ ਜਿੱਦਾਂ ਆਪਾਂ ਜ਼ੁਕਾਮ ਲਈ ਹੋਰ ਵੀ ਇੱਥੇ ਬੜੀ ਸੋਹਣੀਆਂ ਇੰਗਲਿਸ਼ ਦਵਾਈਆਂ ਲੋਕ ਵਰਤਦੇ, ਉਹਦੇ ਬਾਅਦ ਕੀ ਹੁੰਦਾ, ਜ਼ੁਕਾਮ ਜਿਹੜਾ ਆ ਉਹ ਅੰਦਰ ਜੰਮ ਜਾਂਦਾ ਔਰ ਉਹ ਜ਼ੁਕਾਮ ਵਿਗੜਿਆ ਆ ਦਮਾ ਬਣ ਜਾਂਦਾ। ਇੰਨੀ ਕੁ ਬਿਮਾਰੀ ਨੂੰ ਆਪਾਂ ਸਮਝਦੇ ਹਾਂ ਔਰ ਬਾਅਦ ਦੇ ਵਿੱਚ ਉਹ ਐਡਾ ਵੱਡਾ ਰਿਜ਼ਲਟ ਬਿਮਾਰੀ ਦਾ ਕੱਢ ਦਿੰਦੀ ਵੀ ਐਡੀ ਵੱਡੀ ਬਿਮਾਰੀ ਹੋ ਜਾਂਦੀ ਹੈ। ਉਹਨੂੰ ਆਪਾਂ ਕੰਟਰੋਲ ਕਰਨ ਲਈ ਸਾਡੇ ਰਸੋਈ ਦੇ ਵਿੱਚ ਬੜਾ ਵਧੀਆ ਜ਼ੁਕਾਮ ਨੂੰ ਕੰਟਰੋਲ ਕਰਨ ਲਈ ਦਾਲਚੀਨੀ ਆ, ਲੌਂਗ ਆ ਅਤੇ ਧਨੀਆ ਆ। ਇਹ ਚੀਜ਼ਾਂ ਸਾਡੀਆਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰ ਲੈਂਦੀਆਂ। ਜੇ ਪਹਿਲਾਂ ਸਭ ਤੋਂ ਆਪਾਂ ਆਪਣੀ ਰਸੋਈ ਨੂੰ ਠੀਕ ਠਾਕ ਰੱਖੀਏ, ਜਿਹਦੇ ਵਿੱਚ ਇੱਕ ਹਲਦੀ ਆ, ਉਹ ਇੱਕ ਆਪਾਂ ਸਬਜ਼ੀ ਦੇ ਵਿੱਚ ਰੰਗ ਅਤੇ ਸਵਾਦ ਲਈ ਵਰਤਦੇ ਹਾਂ, ਜਦ ਕਿ ਉਹਦਾ ਫਾਇਦਾ ਹੈ ਉਹ ਐਂਟੀ ਅਲਰਜਿਕ ਆ, ਐਂਟੀਬਾਇਓਟਿਕ ਆ, ਅੰਦਰ ਦੇ ਜ਼ਖਮਾਂ ਤਾਈਂ ਠੀਕ ਕਰ ਦਿੰਦੀ ਆ। ਹਲਦੀ ਤਰੀ ਸਹੀ ਤਰੀਕੇ ਨਾਲ ਬਣੀ ਉਹ ਕੈਂਸਰ ਨੂੰ ਵੀ ਦੂਰ ਕਰ ਦਿੰਦੀ ਆ, ਕੈਂਸਰ ਦੇ ਜ਼ਖਮਾਂ ਨੂੰ ਵੀ ਖਤਮ ਕਰ ਦਿੰਦੀ ਆ। ਫਿਰ ਇਹ ਆਪਾਂ ਆਯੁਰਵੇਦ ਬਹੁਤ ਵੱਡੀ ਚੀਜ਼ ਆ, ਪਰ ਸਭ ਤੋਂ ਪਹਿਲਾਂ ਜੇ ਆਪਾਂ ਆਪਣੀ ਰਸੋਈ ਨੂੰ ਕੰਟਰੋਲ 'ਚ ਕਰ ਲਈਏ ਅਤੇ ਰਸੋਈ ਨੂੰ ਆਪਾਂ ਸਮਝ ਜਾਈਏ। ਹੁਣ ਇੱਥੇ ਸਭ ਤੋਂ ਵੱਡੀ ਚੀਜ਼ ਆ, ਅਸੀਂ ਲੂਣ ਨੂੰ ਸਭ ਰਸ ਕਹਿੰਦੇ ਹਾਂ। ਸਭ ਰਸ ਦਾ ਮਤਲਬ ਹੈ ਸਾਰੇ ਹੀ ਰਸ ਉਹਦੇ ਵਿੱਚ, ਅਤੇ ਉਹਦੇ ਵਿੱਚ ਸਾਡਾ ਸੇਂਧਾ ਨਿਮਕ ਆਉਂਦਾ ਜਿਹੜਾ ਖਾਂਸੀ ਨੂੰ ਵੀ ਠੀਕ ਕਰਦਾ, ਪੇਟ ਲਈ ਵੀ ਠੀਕ ਆ, ਸੋਜਾਂ ਲਈ ਵੀ ਠੀਕ ਆ। ਕੋਈ ਇੱਥੇ ਤਾਈਂ ਆ ਕਿਸੇ ਜਾਨਵਰ ਨੇ ਕੱਟਿਆ ਹੋਵੇ, ਉਹਦੀ ਸੋਜ ਨਾ ਹਟਦੀ ਹੋਵੇ ਅਤੇ ਉਹਦੇ ਉੱਤੇ ਦੇਸੀ ਘੇ ਦੇ ਵਿੱਚ ਸੇਂਧੇ ਨਮਕ ਦੀ ਡਲੀ ਨੂੰ ਪੀਸ ਕੇ ਉਹਦੇ ਵਿੱਚ ਰੱਖ ਕੇ ਉਹਦਾ ਸੇਕ ਕਰੀਏ, ਕੁਛ ਮਿੰਟਾਂ ਦੇ ਵਿੱਚ ਦਰਦ ਵੀ ਅਤੇ ਉਹਦੀ ਸੋਜ ਵੀ ਦੂਰ ਹੋ ਜਾਂਦੀ ਹੈ। ਤੋ ਆਪਾਂ ਰਸੋਈ ਨੂੰ ਆਪਣੀ ਨੂੰ ਸਮਝੀਏ, ਉਹਦੇ ਵਿੱਚ ਇੱਕ ਕਾਲਾ ਨਮਕ ਆ। ਕਾਲਾ ਨਮਕ ਅਸੀਂ ਸਾਰੇ ਵਰਤਦੇ ਹਾਂ, ਕੀ ਕਰਦੇ ਹਾਂ, ਜਿਹੜੇ ਸਾਲ 'ਤੇ ਸਲਾਦ 'ਤੇ ਪਾ ਲਿਓ ਜੀ, ਜਦ ਕਿ ਉਹਦਾ ਬਹੁਤ ਉੱਚਾ ਰੋਲ ਆ। ਉਹ ਖਾਂਸੀ 'ਚ ਵੀ ਕੰਮ ਆਉਂਦਾ, ਉਹ ਉਹਦੇ ਵਿੱਚ ਬਣਦਾ, ਉਹਦੇ ਵਿੱਚ ਤ੍ਰਿਫਲਾ ਵੀ ਪਾਇਆ ਹੁੰਦਾ, ਜਵੈਣ ਵੀ ਪਈ ਹੁੰਦੀ ਆ। ਜੇ ਸਾਡੇ ਕੋਲ ਕਿਸੇ ਵੇਲੇ ਪੇਟ ਦਰਦ ਹੋ ਰਿਹਾ ਜਾਂ ਪੇਟ 'ਚ ਗੈਸ ਭਰੀ ਹੋ, ਕੋਈ ਦਵਾਈ ਨਹੀਂ, ਥੋੜ੍ਹਾ ਜਿਹਾ ਕਾਲਾ ਲੂਣ ਅਤੇ ਥੋੜ੍ਹੀ ਜਿਹੀ ਜਵੈਣ ਆਪਾਂ ਤਲੀ 'ਤੇ ਰੱਖ ਕੇ ਫੱਕਾ ਮਾਰ ਕੇ ਉੱਤੋਂ ਕੋਸਾ ਪਾਣੀ ਪੀ ਲਈਏ ਅਤੇ ਤੁਸੀਂ ਪੰਜ ਦਸ ਮਿੰਟ ਦੇ ਵਿੱਚ ਹੀ ਉਹਦਾ ਤੁਸੀਂ ਰਿਜ਼ਲਟ ਦੇਖੋਗੇ ਕਿ ਤੁਹਾਨੂੰ ਹਵਾ ਸਰਨੀ ਸ਼ੁਰੂ ਹੋ ਜਾਊਗੀ ਜਾਂ ਡਕਾਰ ਆਉਣਗੇ, ਹਵਾ ਤੁਹਾਡੀ ਅੰਦਰ ਦੀ ਬਾਹਰ ਅਤੇ ਨਾਲ ਹੀ ਤੁਹਾਡੀ ਜਿਹੜੀ ਪੇਟ ਦਰਦ ਆ ਉਹ ਠੀਕ। ਤੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਉੱਚ ਕੋਟੀ ਦੀਆਂ ਦਵਾਈਆਂ ਵੱਲ ਨੂੰ ਤਾਂ ਅਸੀਂ ਤਾਂ ਜਾਈਏ ਜੇ ਅਸੀਂ ਇਹਨਾਂ ਨੂੰ ਸਮਝ ਸਕੀਏ। ਸਭ ਤੋਂ ਪਹਿਲਾਂ ਅਸੀਂ ਛੋਟੀ ਤੋਂ ਛੋਟੀ ਚੀਜ਼ ਨੂੰ ਸਮਝੀਏ, ਜਿੱਦਾਂ ਸਾਰਿਆਂ ਹੋਸਪਿਟਲਾਂ ਵਿੱਚ ਵੀ ਅਤੇ ਬਾਕੀ ਆਯੁਰਵੇਦ ਦੇ ਵਿੱਚ ਵੀ, ਕਲੀਨਿਕਾਂ ਦੇ ਵਿੱਚ ਵੀ ਸਭ ਤੋਂ ਪਹਿਲਾਂ ਛੋਟੀ ਬਿਮਾਰੀ ਨੂੰ ਦੇਖਿਆ ਜਾਂਦਾ। ਛੋਟੀ ਬਿਮਾਰੀ ਦਾ ਛੋਟਾ ਇਲਾਜ, ਵੱਡੀ ਬਿਮਾਰੀ ਦਾ ਵੱਡਾ ਇਲਾਜ। ਅਤੇ ਸਭ ਤੋਂ ਵੱਡੀ ਸਾਡੀ ਇਹ ਆ ਵੀ ਆਯੁਰਵੇਦ ਸਾਡਾ ਜਿਹੜਾ ਉਹ ਸਭ ਤੋਂ ਪਹਿਲਾਂ ਸਾਡੀ ਰਸੋਈ ਦੇ ਵਿੱਚ ਆ ਗਿਆ ਸੀ। ਆਪਣੀ ਰਸੋਈ ਨੂੰ ਸੁਧਾਰੀਏ, ਇਹਦੇ ਵਿੱਚ ਫਾਸਟ ਫੂਡ ਨਾ ਕੋਈ ਵੜਨ ਦਈਏ, ਇਹਦੇ ਵਿੱਚ ਸਿੰਪਲ ਆਪਾਂ ਰੋਟੀ ਬਣਾਈਏ, ਦਾਲ ਸਬਜ਼ੀਆਂ ਬਣਾਈਏ ਅਤੇ ਇਸ ਤਰ੍ਹਾਂ ਦਾ ਜੋ ਮਰਜ਼ੀ ਵੀ ਅਸੀਂ ਖਾਈਏ, ਸਾਨੂੰ ਕੋਈ ਤਕਲੀਫ ਨਹੀਂ ਹੋਊਗੀ। ਸਭ ਤੋਂ ਵੱਡੀ ਗੱਲ ਹੈ, ਲੋਕ ਛੋਲਿਆਂ ਨੂੰ ਮਨ੍ਹਾ ਕਰਦੇ ਆ, ਜਦ ਕਿ ਛੋਲਿਆਂ ਦੀ ਤਰੀ ਦੇ ਵਿੱਚ ਮੀਟ ਨਾਲੋਂ ਜ਼ਿਆਦਾ ਤੱਤ ਹੁੰਦੇ ਆ। ਜਿੱਥੇ ਲੋਕ ਮੀਟ ਦਿੰਦੇ, ਅਸੀਂ ਉੱਥੇ ਛੋਲਿਆਂ ਦੀ ਤਰੀ ਦਿੰਦੇ ਹਾਂ। ਉਹਦੀ ਜਿੰਨੀ ਛੇਤੀ ਉਹਦੇ ਨਾਲ ਰਿਕਵਰੀ ਹੁੰਦੀ, ਉਨੀ ਮੀਟ ਦੀ ਤਰੀ ਨਾਲ ਰਿਕਵਰੀ ਨਹੀਂ ਹੁੰਦੀ, ਕਿਉਂਕਿ ਮੀਟ ਜਿਹੜਾ ਤਰੀ ਬਣਦੀ ਆ ਉਹ ਮਸਾਲਿਆਂ ਨਾਲ ਬਣਦੀ ਆ, ਮਸਾਲੇ ਸੱਤਿਆਨਾਸ਼ ਕਰਦੇ ਆ, ਵਾਧੂ ਦੇ ਮਸਾਲੇ। ਅਤੇ ਉਹ ਇੱਕ ਐਸੀ ਚੀਜ਼ ਆ ਇਹ ਸਾਡੇ ਕੋਲ ਛੋਲਿਆਂ ਦੀ ਤਰੀ, ਜਿਹਦੇ ਵਿੱਚ ਆਇਰਨ ਵਗੈਰਾ ਹੋਰ ਕਈ ਚੀਜ਼ਾਂ ਹੋਣ ਕਰਕੇ ਸਾਡੀ ਕਮਜ਼ੋਰੀ ਨੂੰ ਵੀ ਦੂਰ ਕਰਦੀਆਂ। ਤੁਸੀਂ ਦੇਖਿਆ ਹੋਊਗਾ, ਸੁਣਿਆ ਹੋਊਗਾ ਇਤਿਹਾਸ ਵਿੱਚ ਭਈ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਜਿਹੜੇ ਸਿੰਘ ਜੰਗਲਾਂ 'ਚ ਜੰਗ ਲੜਦੇ ਸੀ, ਇੱਕ ਸਿਰਫ ਛੋਲਿਆਂ ਦੇ ਭੁੱਜਿਆਂ ਦੇ ਦਾਣਿਆਂ ਦੀ ਮੁੱਠ ਖਾ ਕੇ ਤਾਂ ਪਾਣੀ ਪੀ ਕੇ ਜੰਗ ਲੜਦੇ ਸੀ। ਦੇਖੋ ਵੀ ਕਿੰਨੀ ਤਾਕਤ ਸੀ ਇਹ 'ਚ। ਅਤੇ ਉਹਨਾਂ ਨੂੰ ਰੋਟੀ ਖਾਣ ਦੀ ਵੀ ਲੋੜ ਨਹੀਂ ਸੀ ਰਹਿੰਦੀ, ਨਾ ਉਹਨਾਂ ਨੂੰ ਰੋਟੀ ਮਿਲਦੀ ਸੀ। ਉਹਨਾਂ ਦੇ ਨਾਲ ਉਹ ਘੋੜਿਆਂ ਦੀਆਂ ਕਾਠੀਆਂ 'ਤੇ ਬੈਠ ਕੇ ਕਿੰਨਾ ਕਿੰਨੇ ਉਹਨੇ ਜੰਗ ਲੜੇ। ਅਤੇ ਅਸੀਂ ਉਹਦੀ ਵਧੀਆ ਚੀਜ਼ ਨੂੰ ਅਸੀਂ ਰਸੋਈਆਂ ਤੋਂ ਪਾਰ ਕਰ ਰਹੇ ਹਾਂ, ਇਸੇ ਲਈ ਸਾਡੇ ਲਈ ਬਿਮਾਰੀ ਹੈ। ਨੰਬਰ ਦੋ 'ਤੇ ਇਹਨਾਂ ਨੇ ਪੁੱਛਿਆ ਜੀ ਆਯੁਰਵੇਦ। ਆਯੁਰਵੇਦ ਜਦੋਂ ਇਨਸਾਨ ਪੈਦਾ ਹੋਇਆ ਉਹ ਤੋਂ ਪਹਿਲਾਂ ਆਯੁਰਵੇਦ ਪੈਦਾ ਹੋਇਆ, ਕਿਉਂਕਿ ਤੁਸੀਂ ਵੇਦ ਪੜ੍ਹੋਗੇ ਉਹਦੇ ਵਿੱਚ ਲਿਖਿਆ ਗਿਆ ਕਿ ਵਿਸ਼ਨੂੰ ਜੀ ਦੀ ਧਰ ਧੁੰਨੀ ਦੇ ਵਿੱਚੋਂ ਕਮਲ ਪੈਦਾ ਹੋਇਆ। ਉਹ ਗੁਰਬਾਣੀ ਵਿੱਚ ਵੀ ਇਹਦਾ ਪ੍ਰਮਾਣ ਆਉਂਦਾ। ਅਤੇ ਉਦੋਂ ਚੋਂ ਬ੍ਰਹਮਾ ਜੀ ਪੈਦਾ ਹੋਏ। ਅਤੇ ਹੁਣ ਆਪਾਂ ਦੇਖੀਏ ਵੀ ਉਸ ਕਮਲ ਨੂੰ ਅਸੀਂ ਦਵਾਈਆਂ 'ਚ ਵੀ ਵਰਤਦੇ ਹਾਂ, ਕਮਲ ਗੱਟਾ ਉਹਦਾ ਵੀ ਵਰਤਦੇ ਹਾਂ, ਕਮਲ ਵੀ ਵੀ ਵਰਤਦੇ ਹਾਂ, ਹੋਰ ਵੀ। ਅਤੇ ਇਹਦਾ ਮਤਲਬ ਇਹ ਹੈ ਵੀ ਬ੍ਰਹਮਾ ਦੇ ਪੈਦਾ ਹੋਣ ਤੋਂ ਪਹਿਲਾਂ ਹੀ ਆਯੁਰਵੇਦ ਆ ਗਿਆ ਅਤੇ ਇਨਸਾਨ ਉਹ ਬਾਅਦ ਦੇ ਵਿੱਚ ਸ੍ਰਿਸ਼ਟੀ ਰਚਨ ਦਾ ਜੇ ਉਹਨੂੰ ਹੁਕਮ ਹੋਇਆ ਤੇ ਉਹ ਸ੍ਰਿਸ਼ਟੀ ਦੀ ਰਚਨਾ ਕੀਤੀ, ਬਨਸਪਤੀ ਪਹਿਲਾਂ ਆ ਗਈ ਉਹ ਸੀ।
ਤੁਸੀਂ ਗੱਲ ਕੀਤੀ ਹੈ ਕਿ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ ਜਿਹੜਾ ਪੇਟ ਦੇ ਰੋਗ ਨੇ, ਤੇ ਤੁਸੀਂ ਤ੍ਰਿਫਲਾ ਦੀ ਗੱਲ ਕੀਤੀ, ਨਾਲ ਹੀ ਕਿਹਾ ਤ੍ਰਿਫਲਾ ਹਰ ਮੌਸਮ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਖਾਣਾ ਚਾਹੀਦਾ। ਕਿਹੜਾ ਤਰੀਕਾ, ਕਿਹੜੇ ਮਹੀਨੇ ਕਿਹੜੇ ਤਰੀਕੇ ਨਾਲ ਖਾਣਾ ਚਾਹੀਦਾ?
ਇੱਦਾਂ ਹੁੰਦੀ ਹੈ ਜੀ, ਜਦੋਂ ਤੇ ਸਰਦੀ ਦਾ ਮੌਸਮ ਹੁੰਦਾ ਉਦੋਂ ਆਪਾਂ ਉਹਨੂੰ ਘੇ ਦੇ ਨਾਲ ਵਰਤ ਸਕਦੇ ਹਾਂ, ਤਾਂ ਜਿਸਲੇ ਬਰਸਾਤ ਦਾ ਮੌਸਮ ਆਉਂਦਾ ਉਸ ਵੇਲੇ ਅਸੀਂ ਉਹਨੂੰ ਸ਼ਹਿਦ ਨਾਲ ਵਰਤ ਸਕਦੇ ਹਾਂ, ਫੁੱਲ ਗਰਮੀ ਦੇ ਵਿੱਚ ਉਹਨੂੰ ਤਾਜ਼ੇ ਪਾਣੀ ਨਾਲ ਵਰਤ ਸਕਦੇ ਹਾਂ। ਇਸ ਤਰ੍ਹਾਂ ਇਹਦੇ ਜਿਹੜੇ ਅਲੱਗ-ਅਲੱਗ ਰੂਪ ਨੇ ਅਤੇ ਅਲੱਗ-ਅਲੱਗ ਤਰ੍ਹਾਂ ਖਾਧਾ ਜਾਂਦਾ ਆ। ਅਤੇ ਉਹ ਜੇ ਨੋਰਮਲੀ ਸਾਨੂੰ ਔਨ the support ਕਿਤੇ ਇੱਕ ਵਾਰ ਦਮ ਕਿਤੇ ਲੋੜ ਪੈਂਦੀ ਹੈ ਅਤੇ ਉਹਨੂੰ ਅਸੀਂ ਜਿਸ ਚੀਜ਼ ਮਰਜ਼ੀ ਨਾਲ ਵਰਤ ਲਈਏ, ਉਹ ਇੱਕ ਹੋਰ ਸਿਸਟਮ ਆ, ਕਿਉਂਕਿ ਉਹ ਸਿਸਟਮ ਕਾਇਆ ਕਲਪ ਦਾ ਆ। ਉਹ ਕਾਇਆ ਕਲਪ ਲਈ ਅਸੀਂ ਉਹਦੇ ਅਲੱਗ-ਅਲੱਗ ਤਰੀਕੇ ਨਾਲ ਖਾਣੀ ਆ। ਲੇਕਿਨ ਜਿਹੜਾ ਸਾਡਾ ਤ੍ਰਿਫਲਾ ਆ ਉਹਨੂੰ ਅਸੀਂ ਨੋਰਮਲੀ ਪਾਣੀ ਨਾਲ, ਸਾਦੇ ਨਾਲ, ਕੋਸੇ ਨਾਲ ਖਾ ਸਕਦੇ ਹਾਂ।
ਇੱਕ ਤੁਸੀਂ ਲੂਣ ਦਾ ਜ਼ਿਕਰ ਕੀਤਾ, ਤੁਸੀਂ ਕਿਹਾ ਲੂਣ ਜ਼ਖਮ ਤੇ ਲਾ ਲਾ ਰੱਖ ਦੋ, ਜ਼ਖਮ ਠੀਕ ਹੋ ਜਾਂਦਾ, ਤੇ ਪਰ ਲੂਣ ਤਾਂ ਕਹਿੰਦੇ ਲੜਦਾ ਬਹੁਤ ਹੈ ਜ਼ਖਮ ਤੇ, ਕਿਹੜਾ ਲੂਣ ਹੁੰਦਾ, ਕੀ ਵਿਧੀ ਆ ਉਹ?
ਉਹ ਦਰਅਸਲ 'ਚ ਤੁਹਾਨੂੰ ਥੋੜ੍ਹਾ ਜਿਹਾ ਸੁਣਨ 'ਚ ਭੁਲੇਖਾ ਲੱਗਾ। ਮੈਂ ਇਹ ਗੱਲ ਕਹੀ ਸੀ, ਮੈਂ ਸੂਜਨ ਦੀ ਗੱਲ ਕੀਤੀ ਸੀ, ਜ਼ਖਮ ਦੀ ਗੱਲ ਨਹੀਂ ਸੀ ਕੀਤੀ, ਕਿਉਂਕਿ ਜਿਹੜਾ ਸੇਂਧਾ ਨਮਕ ਆ ਜਿਹੜਾ ਸਮੁੰਦਰੀ ਨਮਕ ਅਸੀਂ ਆਪ ਤਿਆਰ ਕਰਦੇ ਹਾਂ, ਆਪ ਬਣਾਉਂਦੇ ਹਾਂ। ਉੱਥੇ ਛੱਪੜਾਂ ਉਹ 'ਤੇ ਲਾ ਲਾ ਕੇ, ਕਿਆਰੀਆਂ ਲਾ ਕੇ ਉਹਨੂੰ ਸੁਕਾਇਆ ਜਾਂਦਾ, ਬਣਾਇਆ ਜਾਂਦਾ। ਉਹਦੇ ਵਿੱਚ ਬਹੁਤ ਸਾਰੀ ਮਿਲਾਵਟ ਹੋਈ ਓ ਹੁੰਦੀ ਆ, ਕੁਛ ਬਣਨ ਤੋਂ ਬਾਅਦ ਵੀ ਮਿਲਾਵਟ ਕਰਦੇ ਆ। ਲੇਕਿਨ ਜਿਹੜਾ ਸਿੰਧ ਦਾ ਨਮਕ ਆ, ਉਸ ਪਾਕਿਸਤਾਨ 'ਚ ਸਿੰਧ ਦੀਆਂ ਪਹਾੜੀਆਂ ਦੇ ਵਿੱਚ ਹੁੰਦਾ ਔਰ ਉਹ ਕੁਦਰਤੀ ਲੂਣ ਹੁੰਦਾ। ਉਹਨੂੰ ਪਾਕਿਸਤਾਨੀ ਵੀ ਲੂਣ ਕਹਿੰਦੇ ਆ, ਸੇਧਾਂ ਲੂਣ ਵੀ ਕਹਿੰਦੇ ਆ। ਉਹ ਸੂਜਨ ਨੂੰ ਦੂਰ ਕਰਦਾ ਅਤੇ ਦਰਦ ਨੂੰ ਵੀ ਦੂਰ ਕਰਦਾ। ਅਤੇ ਹੋਰ ਖਾਂਸੀਆਂ ਆਪਣੇ ਜੇ ਅੰਦਰ ਸਾਡੇ ਸੰਘ ਦੀ ਖਰਾਸ਼ ਵਾ, ਉਹ ਵੀ ਆਪਾਂ ਲੂਣ ਦੀ ਡਲੀ ਥੋੜ੍ਹੀ ਜਿਹੀ ਚੂਸੀਏ। ਜਾਂ ਇੱਕ ਬੁੜੀਆਂ ਅੱਗੇ ਸਿਸਟਮ ਹੋਰ ਕਰਦੀਆਂ ਹੁੰਦੀਆਂ ਸੀਗੀਆਂ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਉਹਨਾਂ ਨੇ ਕਹਿਣਾ ਵੀ ਇਹਦੇ ਗਰਮੀ ਦੀ ਇਹਨੂੰ ਖਾਂਸੀ ਆ ਰਹੀ ਹੈ, ਖੁਸ਼ਕ ਖਾਂਸੀ ਆ ਰਹੀ ਹੈ, ਅਤੇ ਉਹ ਕੀ ਕਰਦੀਆਂ ਸੀਗੀਆਂ, ਲੱਸੀ ਲੈਣੀ ਉਹਨਾਂ ਨੇ, ਲੱਸੀ ਲੈ ਕੇ ਅਤੇ ਪਾਕਿਸਤਾਨੀ ਡਲੀ ਹੱਥ 'ਚ ਫੜ ਲੈਣੀ ਆ, ਉਹਨੂੰ ਕੁੱਟਣਾ ਨਹੀਂ, ਕੁੱਟ ਕੇ ਉਹ ਜਿਹੜੀ ਉਹ ਲੱਸੀ ਦੇ ਵਿੱਚ ਘੁਮਾਉਣੀ ਆ, ਉਹ ਜਿੰਨਾ ਖੁਰ ਜਾਏ ਉਨਾ ਹੀ ਖੁਰ ਕੇ ਉਹ ਲੱਸੀ ਲੂਣ ਵਾਲੀ ਪੀਓ। ਅਤੇ ਇੱਕ ਤਾਂ ਉਹ ਪੇਟ ਨੂੰ ਸਾਫ਼ ਕਰ ਦਿੰਦੀ, ਪੇਟ ਨੂੰ ਠੀਕ ਕਰ ਦਿੰਦੀ ਆ, ਪੇਟ ਦੀ ਦਰਦ ਵੀ ਠੀਕ ਕਰ ਦਿੰਦੀ, ਸਾਡਾ ਗਲਾ ਵੀ ਠੀਕ ਕਰ ਦਿੰਦੀ ਆ, ਅੰਦਰ ਦੀ ਸੂਜਨ ਵੀ ਦੂਰ ਕਰ ਦਿੰਦੀ ਆ, ਟੌਂਸਲ ਵੀ ਠੀਕ ਕਰ ਦਿੰਦੀ ਆ।
ਇਹ ਸਾਡੇ ਨਾਲ ਵੈਦ ਜਸਵੀਰ ਸਿੰਘ ਸੌਂਦ ਸੀਗੇ, ਸਾਡੇ ਨਾਲ ਪ੍ਰਧਾਨ ਤਰਸੇਮ ਸਿੰਘ ਸੰਦਰ ਵੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੇ ਆਯੁਰਵੈਦਿਕ ਇੰਨੀ ਇਨਸਾਨ ਲਈ ਲਾਭਦਾਇਕ ਸੀ ਤਾਂ ਉਹਦੇ ਉੱਤੇ ਜਿਹੜੀ ਐਲੋਪੈਥੀ ਹੈ ਉਹ ਹੈਵੀ ਕਿਉਂ ਹੋ ਗਈ ਸੀ?
ਪਹਿਲਾਂ ਤਾਂ ਮੈਂ ਪ੍ਰਾਈਮ ਟਾਈਮ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਅੱਜ ਸਾਨੂੰ ਲੁਧਿਆਣੇ ਸੱਦਿਆ ਔਰ ਸਾਡੀ ਇੰਟਰਵਿਊ ਹੋ ਰਹੀ ਹੈ। ਇਹਦਾ ਕਾਰਨ ਮੇਨ ਜਿਹੜੇ ਹੈਗੇ ਉਹ ਤਾਂ ਬਹੁਤ ਢੰਗ ਨਾਲ ਚੱਲੇ। ਇੱਕ ਤਰੀਕੇ ਨਾਲ ਜਿਹੜਾ ਆਯੁਰਵੈਦ ਸੀ, ਇਹਨੂੰ ਲੁਪਤ ਕਰਨੇ ਵਾਸਤੇ ਜਿਹੜੀਆਂ ਚਾਲਾਂ ਸੀ ਉਹ ਪਿੱਛੋਂ ਹੀ ਚੱਲਦੀਆਂ ਰਹੀਆਂ। ਜਿਸ ਤਰ੍ਹਾਂ ਅੰਗਰੇਜ਼ ਇੱਥੇ ਆਏ, ਉਹਨਾਂ ਨੇ ਸਭ ਤੋਂ ਪਹਿਲਾਂ ਆਯੁਰਵੈਦਿਕ ਨੂੰ ਇੱਕ ਪਾਸੇ ਕਰਕੇ ਔਰ ਐਲੋਪੈਥੀ ਨੂੰ ਇੱਥੇ ਬੜਾਵਾ ਦਿੱਤਾ। ਉਦੋਂ ਤੋਂ ਜਿਹੜਾ ਆਯੁਰਵੈਦਿਕ ਸੀ ਇਹ ਪਿਛੜ ਗਿਆ ਔਰ ਐਲੋਪੈਥੀ ਬਹੁਤ ਅੱਗੇ ਆ ਗਈ। ਹੁਣ ਜਿਹੜਾ ਆਯੁਰਵੈਦਿਕ ਇਸ ਵੇਲੇ ਆ, ਇਹ ਸਾਡੇ ਕੁਛ ਜਿੱਦਾਂ ਬਾਬਾ ਰਾਮਦੇਵ ਜੀ ਨੇ ਵੀ ਇਹਦੇ ਵਾਸਤੇ ਬਹੁਤ ਹਮਲਾ ਮਾਰਿਆ ਆ, ਦੀਕਸ਼ਤ ਸਾਹਿਬ ਨੇ ਮਾਰਿਆ, ਔਰ ਹੁਣ ਜੋ ਸਾਡੀਆਂ ਸੰਸਥਾਵਾਂ ਪੰਜਾਬ ਦੇ ਵਿੱਚ ਬਣੀਆਂ, ਜਿੱਦਾਂ ਇਹ ਚੱਲ ਰਹੇ ਆ ਅਸੀਂ ਹੁਣ ਅਸੀਂ ਆਪਣੀ ਸੰਸਥਾ ਹੁਸ਼ਿਆਰਪੁਰ ਆ, ਸਾਡੀ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਬਣੀ ਸੀ, ਪਰ ਹੁਣ ਇਹ ਇੰਟਰਨੈਸ਼ਨਲ ਤੇ ਇਸ ਵੇਲੇ ਚੱਲ ਰਹੀ ਆ, ਇੰਗਲੈਂਡ, ਅਮਰੀਕਾ, ਕੈਨੇਡਾ, ਦੁਬਈ, ਬਾਕੀ ਸਾਡੇ ਹਿੰਦੁਸਤਾਨ ਦੇ ਵਿੱਚ ਤਾਂ ਸਾਰੇ ਪ੍ਰਾਂਤਾਂ ਵਿੱਚ ਹੀ ਸਾਡੇ ਜਿਹੜੇ ਮੈਂਬਰ ਸਾਹਿਬਾਨ ਆ ਉਹ ਹੈਗੇ ਆ। ਤੇ ਸਾਡੇ ਬਜ਼ੁਰਗ ਇਹਦਾ ਨਾਂ ਜਿਹੜਾ ਉਹ ਜ਼ਿਲ੍ਹਾ ਵੈਦ ਮੰਡਲ ਰੱਖ ਗਏ ਤੇ ਉਸੇ ਨਾਲ ਹੀ ਇਹ ਅੱਜ ਤੱਕ ਇਸੇ ਨਾਂ ਨਾਲ ਹੀ ਚੱਲ ਰਹੀ ਆ। ਪਰ ਜੋ ਦੇਣ ਸਾਡੇ ਬਜ਼ੁਰਗਾਂ ਨੇ ਇਹਨੂੰ ਦਿੱਤੀ, ਅੱਜ ਤੱਕ ਅਸੀਂ ਹਰ ਮਹੀਨੇ ਪਹਿਲੇ ਵੀਰਵਾਰ ਇਹਦੀ ਮੀਟਿੰਗ ਕਰਦੇ ਹਾਂ। ਉਹਦੇ ਵਾਸਤੇ ਅਸੀਂ ਭਵਨ ਬਣਾਇਆ, ਉੱਥੇ ਅਸੀਂ ਇਹਦੀ ਮੀਟਿੰਗ ਕਰਦੇ ਹਾਂ ਔਰ ਅਸੀਂ ਬੂਟੀਆਂ ਦਾ ਗਿਆਨ ਦਿੰਦੇ ਹਾਂ। ਜੰਗਲਾਂ ਚੋਂ ਲਿਆ ਕੇ ਬੂਟੀਆਂ ਅਸੀਂ ਰੱਖਦੇ ਹਾਂ ਅਤੇ ਆਪਣੇ ਵੈਦਾਂ ਨੂੰ ਸਮਝਾਉਂਦੇ ਹਾਂ, ਇਹ ਤੋਂ ਇਹ ਦਵਾਈ ਬਣਦੀ ਹੈ, ਇਹ ਤੋਂ ਇਹ ਦਵਾਈ ਬਣਦੀ ਹੈ। ਕੱਲ੍ਹ ਹੀ ਮੈਂ ਇੱਕ ਦੇਖ ਰਿਹਾ ਸੀ ਬਾਈਟ, ਉਹਦੇ ਵਿੱਚ ਸੀਗਾ ਕਿ ਜਿੱਦਾਂ ਅਸੀਂ ਕੋਈ ਵੀ ਬੂਟੀ ਲੈਂਦੇ ਹਾਂ, ਉਹਦਾ ਅਤੀ ਬਲਾ ਸੀ, ਉਹਦੀ ਜੜ੍ਹ, ਇਹ ਸਾਡੇ ਜਿਹੜੇ ਮਤਲਬ ਪੁਰਾਣੇ ਬਲਵਾਨ, ਬਹੁਤ ਬਲਵਾਨ ਬੰਦੇ ਸਾਡੇ ਹੋਏ ਆ, ਲੜਾਈਆਂ ਵੀ ਲੜੀਆਂ, ਸਭ ਕੁਝ ਕੀਤਾ, ਔਰ ਹਨੂੰਮਾਨ ਜੀ ਨੇ ਕਿੱਥੋਂ ਲਿਆ ਕੇ ਕਿੱਥੇ ਇਹਨਾਂ ਦਾ ਵਰਤਾਰਾ ਕੀਤਾ। ਜਿਸ ਤਰ੍ਹਾਂ ਲਕਸ਼ ਲਕਸ਼ਮਣ ਜੀ ਮੂਰਛਿਤ ਹੋਏ ਆ, ਉਹ ਲੈ ਕੇ ਗਏ ਸੰਜੀਵਨੀ ਬੂਟੀ। ਉਹ ਬੂਟੀ ਹੁਣ ਨਹੀਂ ਹੈ, ਉਹ ਬੂਟੀ ਹੁਣ ਵੀ ਹੈ, ਪਰ ਹੁਣ ਉਹਨਾਂ ਦੇ ਵਰਤਣ ਦੇ ਜਿਹੜੇ ਢੰਗ ਹੈ, ਉਹ ਕਿਸੇ ਨੇ ਕੁਛ ਅਪਣਾ ਲਏ, ਕਿਸੇ ਨੇ ਕੁਛ ਅਪਣਾ ਲਏ। ਉਹਦੇ ਕਰਕੇ ਥੋੜ੍ਹਾ ਜਿਹਾ ਇੱਕ ਜਿਹੜਾ ਆਯੁਰਵੈਦਿਕ ਨੂੰ ਬਦਨਾਮ ਵੀ ਕੀਤਾ ਜਾ ਰਿਹਾ ਬਹੁਤ ਥਾਈਂ, ਇਸ ਕਰਕੇ ਕੀਤਾ ਜਾ ਰਿਹਾ ਕਿ ਇਹ ਪੈਥੀ ਹੁਣ ਬਹੁਤ ਉੱਭਰ ਕੇ ਅੱਗੇ ਆ ਰਹੀ ਆ, ਇਹਨੂੰ ਆਪਾਂ ਕਿਸੇ ਢੰਗ ਨਾਲ ਪਿੱਛੇ ਕਰੀਏ। ਪਰ ਅਸੀਂ ਜਿੰਨੇ ਵੀ ਸਾਡੇ ਪੰਜਾਬ 'ਚ ਪ੍ਰਧਾਨ ਹੈਗੇ ਆ, ਬਾਹਰ ਵੀ ਹੈਗੇ ਆ, I N O ਵਗੈਰਾ ਹੈਗੀ ਆ, ਉਹ ਯੋਗਾ ਦਾ ਕਰਾਉਂਦੇ ਆ, ਆਲ ਇੰਡੀਆ ਸਾਡੀ ਸੰਸਥਾ ਆ, ਉਹ ਵੀ ਕਰਾਉਂਦੇ ਆ। ਇਹ ਸਾਰੇ ਬੂਟੀਆਂ ਨੂੰ ਹੀ ਤਰਜੀਹ ਦਿੰਦੇ ਆ ਔਰ ਆਯੁਰਵੈਦ ਨੂੰ ਤਰਜੀਹ ਦਿੰਦੇ ਆ। ਕਿਉਂ ਦਿੰਦੇ ਆ? ਕਿ ਅਸੀਂ ਆਯੁਰਵੈਦਿਕ ਨੂੰ ਇੱਦਾਂ ਦੀ ਜਗ੍ਹਾ 'ਤੇ ਲੈ ਕੇ ਜਾਣਾ ਤਾਂ ਕਿ ਕੱਲ੍ਹ ਨੂੰ ਜਿਹੜਾ ਆਉਣ ਵਾਲਾ ਸਮਾਂ ਹੋਵੇ ਉਹ ਆਯੁਰਵੈਦ ਦਾ ਹੋਵੇ। ਹੁਣ ਸਰਕਾਰ ਨੇ ਹੌਸਪੀਟਲ ਖੋਲ੍ਹ ਦਿੱਤੇ ਆ, ਡਿਸਪੈਂਸਰੀਆਂ ਖੋਲ੍ਹ ਦਿੱਤੀਆਂ, ਹੌਸਪੀਟਲਾਂ ਦੇ ਵਿੱਚ ਹੀ ਡਿਸਪੈਂਸਰੀਆਂ ਆਯੁਰਵੈਦਿਕ ਦੀਆਂ ਬਣੀਆਂ ਆ, ਜਿਹੜੀਆਂ ਕਿ ਆਯੁਰਵੈਦਿਕ 'ਤੇ ਕੰਮ ਕਰਦੀਆਂ। ਔਰ ਮੈਂ ਵੀ ਵੈਦਾਂ ਨੂੰ ਆਮ ਇਹੀ ਸੁਜੈਸ਼ਨ ਦਿੰਦਾ ਹੁੰਦਾ ਕਿ ਬੂਟੀਆਂ ਦਾ ਗਿਆਨ ਰੱਖੋ ਔਰ ਆਯੁਰਵੈਦਿਕ 'ਤੇ ਚੱਲੋ, ਤਾਂ ਕਿ ਆਉਣ ਵਾਲਾ ਸਮਾਂ ਸਾਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਾ ਖੜ੍ਹੀ ਹੋਵੇ, ਜਿਹਨਾਂ ਕਿ ਜਿੱਦਾਂ ਅਸੀਂ ਐਲੋਪੈਥੀ ਆ, ਫੌਰੀ ਇਲਾਜ ਆ, ਕੱਟ ਵੱਢ ਲਈ ਫੌਰੀ ਇਲਾਜ ਆ। ਸਾਡੇ ਵੈਦ ਸੁਸ਼ਰੁਤ ਜੀ ਨੇ ਜਿਹੜੀ ਇਹ ਸ਼ੈਲਿਆ ਚਿਕਿਤਸਾ ਸੀ, ਉਹ ਇਹਦੇ ਵਾਸਤੇ ਦਿੱਤੀ ਸੀ, ਠੀਕ ਹੈ ਜੀ। ਉਹਨੂੰ ਆਪਾਂ ਜੇ ਅੱਗੇ ਪ੍ਰਫੁੱਲਤ ਕਰਾਂਗੇ ਅੱਗੇ ਤੋਂ ਅੱਗੇ, ਤਾਂ ਉਹ ਹੋਰ ਵੀ ਵਧੀਆ ਵਧੀਆ ਹੋਊਗੀ। ਆਹ ਹੁਣ ਜਿੱਦਾਂ ਹੈਗੀ ਆ ਐਲੋਪੈਥੀ ਦੇ ਵਿੱਚ ਜਿਹੜਾ ਮਤਲਬ ਕੱਟ ਵੱਢ ਦਾ ਕੰਮ ਹੈ, ਉਹ ਠੀਕ ਹੈ, ਇਹ ਨਹੀਂ ਹੈ ਵੀ ਨਹੀਂ, ਉਹ ਫੌਰੀ ਇਲਾਜ ਹੈ। ਆਯੁਰਵੈਦਿਕ ਜਿਹੜਾ ਹੈਗਾ ਇਹ ਸਿਰ ਦੇ ਵਾਲਾਂ ਤੋਂ ਲੱਗ ਕੇ ਪੈਰਾਂ ਦੇ ਨਹੁੰਆਂ ਤੱਕ ਕੰਮ ਕਰਦਾ।
ਔਰ ਪੂਰਨ ਸਰੀਰ ਨੂੰ ਠੀਕ ਕਰਦਾ।
ਪਰ ਤੁਸੀਂ ਕਿਹਾ ਸਰਜਰੀ ਦੀ ਗੱਲ ਕੀਤੀ ਹੈ, ਜੇ ਕਿਸੇ ਨੂੰ ਸਰਜਰੀ ਦੀ ਲੋੜ ਹੈ ਉਹ ਫਿਰ ਆਯੁਰਵੈਦਿਕ 'ਚ ਕਿਵੇਂ ਇਲਾਜ ਕਰਾਵੇ? ਸਰਜਰੀ ਦਾ ਕੀ ਬਦਲ ਹੈਗਾ?
ਅਜੇ ਸਰਜਰੀ ਜਿਹੜੀ ਹੈਗੀ ਆ ਉਹ ਸਾਡੇ ਥੋੜ੍ਹਿਆਂ ਵੈਦਾਂ ਕੋਲ ਹੈ। ਅਜੇ ਉਹ ਲਾਰਜ ਸਕੇਲ 'ਤੇ ਕਿਸੇ ਢੰਗ ਨਾਲ ਸਰਕਾਰਾਂ ਹੀ ਅੱਗੇ ਲਿਆਉਣਗੀਆਂ ਤਾਂ ਹੀ ਆਊਗੀ, ਅਤੇ ਅਜੇ ਤੱਕ ਉਹ ਚੱਲ ਰਹੇ ਆ, ਕਈ ਹੋਸਪਿਟਲਾਂ 'ਚ ਚੱਲ ਰਿਹਾ ਇਹ ਕੰਮ, ਅਤੇ ਆਉਣ ਵਾਲਾ ਸਮਾਂ ਜਿਹੜਾ ਹੋਊਗਾ ਉਹਦੇ ਵਿੱਚ ਉਹਨੂੰ ਪ੍ਰਫੁੱਲਤ ਕਰਨਗੇ ਤਾਂ ਆਪੇ ਅੱਗੇ ਆ ਜਾਏਗਾ ਜੀ।
ਨਹੀਂ, ਆਯੁਰਵੈਦਿਕ ਦੇ ਵਿੱਚ ਜਿਹੜੀ ਸਰਜਰੀ ਸੰਭਵ ਹੈਗੀ ਆ ਜਾਂ ਨਹੀਂ?
ਬਿਲਕੁਲ ਸੰਭਵ ਹੈ।
ਕਿਵੇਂ?
ਉਹਨਾਂ ਨੇ ਜਿੱਦਾਂ ਵੀ ਜਿਹੜੇ ਵੀ ਆਪਰੇਸ਼ਨ ਕੀਤੇ, ਉਹਨਾਂ ਨੇ ਟਿਊਮਰ ਵੀ ਕੱਢੇ ਲੋਕਾਂ ਦੇ, ਅੱਖਾਂ ਦਾ ਵੀ ਕੀਤਾ। ਕਈ ਇੱਦਾਂ ਦੀਆਂ ਮਤਲਬ ਜਿਹੜੀਆਂ ਸਾਨੂੰ ਪੁਰਾਣੀਆਂ ਮਿਸਾਲਾਂ ਸਾਡੇ ਗ੍ਰੰਥਾਂ 'ਚੋਂ ਮਿਲਦੀਆਂ ਆ, ਉਹਦੇ ਅਨੁਸਾਰ ਅਤੇ ਸਾਨੂੰ ਇਹਨੂੰ ਇੱਦਾਂ ਹੀ ਵਧਾ ਲੈਣਾ ਚਾਹੀਦਾ। ਕੁਛ ਨਾ ਕੁਛ ਇਹਦੇ ਵਾਸਤੇ ਸਰਕਾਰ ਕਰੂਗੀ ਤਾਂ ਹੀ ਇਹ ਵਧੇਗਾ, ਇੱਦਾਂ ਕਿੱਦਾਂ ਵਧੇਗਾ।
ਸਾਡੇ ਨਾਲ ਵੈਦ ਤਰਸੇਮ ਸਿੰਘ ਸੀਗੇ ਜਿਹੜੇ ਪ੍ਰਧਾਨ ਨੇ। ਹੁਣ ਸਾਡੇ ਨਾਲ ਵੈਦ ਸਤਵੰਤ ਸਿੰਘ ਹੀਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਕਹਿੰਦੇ ਹੋ ਕਿ ਤੁਹਾਡੀ ਜਿਹੜੀ ਸੰਸਥਾ ਹੈ ਉਹ ਜਿਹੜੀ ਆਯੁਰਵੈਦਿਕ ਨੂੰ ਪ੍ਰਫੁੱਲਿਤ ਕਰ ਰਹੀ ਹੈ, ਤੁਸੀਂ ਮੀਟਿੰਗਾਂ ਵੀ ਕਰਦੇ ਹੋ, ਪਰ ਤੁਹਾਡੇ ਬਹੁਤ ਸਾਰੇ ਵੈਦਾਂ 'ਤੇ ਦੋਸ਼ ਲੱਗ ਜਾਂਦੇ ਆ ਕਿ ਆਯੁਰਵੈਦਿਕ ਦੇ ਵਿੱਚ ਹੀ ਐਲੋਪੈਥਿਕ ਦਾ ਇਸਤੇਮਾਲ ਕਰ ਜਾਂਦੇ ਨੇ। ਕਿੰਨੀ ਕੁ ਸੱਚਾਈ ਹੈ? ਕਰਦੇ ਆ, ਨਹੀਂ ਕਰਦੇ, ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ?
ਸਭ ਤੋਂ ਪਹਿਲਾਂ ਤੇ ਅਸੀਂ ਪ੍ਰਾਈਮ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ। ਦੂਸਰੀ ਗੱਲ ਇਹ ਕਿ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਜਿਹੜਾ ਹੈਗਾ, ਇਹ ਪਿਓਰ ਆਯੁਰਵੇਦ ਦੇ ਨਾਲ ਇਹ ਸੰਬੰਧਿਤ ਹੈਗਾ, ਇਹਦਾ ਪ੍ਰਸਾਰ ਕਰਦਾ, ਇਹਦਾ ਪ੍ਰਚਾਰ ਕਰਦਾ ਹੈਗਾ। ਸਾਡਾ ਤੇ ਸਲੋਗਨ ਵੀ ਇਹੀ ਚੱਲ ਰਿਹਾ ਕਿ ਆਯੁਰਵੇਦ ਖਾਓ, ਆਯੁਰਵੇਦ ਅਪਣਾਓ ਤੇ ਤੰਦਰੁਸਤੀ ਪਾਵੋ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਹਰ ਮਹੀਨੇ ਦੇ ਪਹਿਲੇ ਵੀਰਵਾਰ ਸਾਡੀ ਜ਼ਿਲ੍ਹਾ ਵੈਦ ਮੰਡਲ ਦੀ ਮੀਟਿੰਗ ਹੁੰਦੀ ਹੈ। ਇਹਦੇ ਵਿੱਚ ਅਸੀਂ ਆਯੁਰਵੇਦ ਦੇ ਉੱਤੇ ਵਿਚਾਰ ਵਟਾਂਦਰਾ ਕਰਦੇ ਹੈਗੇ ਹਾਂ, ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ, ਮੌਸਮਾਂ ਦੇ ਹਿਸਾਬ ਦੇ ਨਾਲ ਬਿਮਾਰੀਆਂ ਦੇ ਉੱਤੇ ਡਿਸਕਸ ਕੀਤੇ ਜਾਂਦੇ ਹੈਗੇ ਆ ਔਰ ਬਕਾਇਦਾ ਏਜੰਡੇ ਰੱਖੇ ਜਾਂਦੇ ਹੈਗੇ ਆ ਕਿ ਇਸ ਮਹੀਨੇ ਦੇ ਵਿੱਚ ਇਹ ਇਹ ਏਜੰਡਾ ਹੋਏਗਾ, ਬਾਤ ਦਾ ਏਜੰਡਾ, ਬਾਤ, ਪਿੱਤ, ਕਫ, ਤਿੰਨ ਏਜੰਡੇ ਮੇਨ ਰੱਖੇ ਜਾਂਦੇ ਹੈਗੇ ਆ। ਇਹਨਾਂ ਦੇ ਉੱਤੇ ਸਾਡਾ ਆਯੁਰਵੇਦ ਜਿਹੜਾ ਹੈਗਾ ਕੰਮ ਕਰਦਾ ਹੈਗਾ ਤੇ ਇਹਨਾਂ ਦੇ ਉੱਤੇ ਅਸੀਂ ਸਟੱਡੀ ਕਰਦੇ ਹੈਗੇ ਤੇ ਦੱਸਦੇ ਹੈਗੇ ਆ ਬਾਕੀ ਆਪਣੇ ਵੈਦ ਸਾਥੀਆਂ ਨੂੰ। ਕੋਈ ਵੀ ਵੈਦ ਕਿਸੇ ਵੀ ਬਿਮਾਰੀ ਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੈ, ਉਹ ਸਾਨੂੰ ਆ ਕੇ ਪੁੱਛਦੇ ਹੈਗੇ ਆ ਤੇ ਸਾਡੇ ਸੁਲਝੇ ਹੋਏ ਵੈਦ ਜਿਹੜੇ ਹੈਗੇ ਆ ਉਹ ਉਹਦੇ ਉੱਤੇ ਉਹਨੂੰ ਬਰੀਫਲੀ ਸਮਝਾਉਂਦੇ ਆ, ਦੱਸਦੇ ਹੈਗੇ ਆ। ਕਿਸੇ ਗੱਲੋਂ ਵੀ ਆਯੁਰਵੇਦ ਵੱਲੋਂ ਉਹਨੂੰ ਮਤਲਬ ਕਮੀ ਨਹੀਂ ਆਉਣ ਦਿੰਦੇ ਹੈਗੇ। ਇੱਥੇ ਤੱਕ ਕਿ ਸਾਡੇ ਜਿਹੜੇ ਵੈਦ ਭਰਾ ਹੈਗੇ ਆ, ਉਹ ਸਾਡੇ ਸੀਨੀਅਰ ਵੈਦਾਂ ਤੋਂ ਕਿਸੇ ਵੀ ਟਾਈਮ ਦਿਨ ਰਾਤ ਜਦੋਂ ਵੀ ਚਾਹਣ, ਕਿਸੇ ਬਿਮਾਰੀ ਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ ਚਾਹਣ, ਉਹ ਜਾਣਕਾਰੀ ਦਿੰਦੇ ਹੈਗੇ ਆ। ਠੀਕ ਹੈ ਜੀ, ਧੰਨਵਾਦ।
ਪਰ ਪਹਿਲਾਂ ਇੱਕ ਵਾਰ ਕਹਿੰਦੇ ਜਦੋਂ ਆਪਾਂ ਵੈਦਾਂ ਦਾ ਬੋਰਡ ਦੇਖਦੇ, ਮੂਹਰੇ ਖਾਨਦਾਨੀ ਸ਼ਬਦ ਲਿਖਿਆ ਹੁੰਦਾ ਸੀ। ਅੱਜ ਕੱਲ੍ਹ ਖਾਨਦਾਨੀ ਸ਼ਬਦ ਦਾ ਬਹੁਤੀ ਥਾਂ ਤੇ ਗਾਇਬ ਹੈ, ਉਹਦਾ ਕਾਰਨ ਕੀ ਹੈ?
ਇਸ ਤਰ੍ਹਾਂ ਹੈਗਾ ਜੀ ਕਿ ਕੁਝ ਵੈਦ ਜਿਹੜੇ ਖਾਨਦਾਨੀ ਵੈਦ ਹੈਗੇ ਆ, ਪਹਿਲੇ ਜਿਹੜੇ ਵੈਦ ਕੁਝ ਇਸ ਤਰ੍ਹਾਂ ਦੇ ਹੁੰਦੇ ਸੀ ਕਿ ਜਿਨ੍ਹਾਂ ਕੋਲ ਜੋ ਨੁਸਖਾ ਆ ਗਿਆ ਉਹ ਨਾਲੇ ਲੈ ਕੇ ਮਰ ਗਏ, ਉਹ ਦੂਸਰਿਆਂ ਨੂੰ ਦੱਸਦੇ ਤੱਕ ਨਹੀਂ ਸੀ ਹੁੰਦੇ। ਸਾਡੀ ਐਲੋਪੈਥ ਆਯੁਰਵੇਦ ਦਾ ਫੇਲ ਹੋਣ ਦਾ ਵੀ ਮੇਨ ਕਾਰਨ ਇਹੀ ਰਿਹਾ ਹੈ ਕਿ ਜਿਹਨਾਂ ਬੰਦਿਆਂ ਦੇ ਕੋਲ ਜੋ ਜੋ ਪਹਿਲੇ ਨੁਸਖੇ ਹੁੰਦੇ ਸੀ ਉਹ ਉਹਨਾਂ ਦੇ ਕੋਲੇ ਰਹਿ ਗਏ, ਉਹਨਾਂ ਨੇ ਅੱਗੇ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ। ਠੀਕ ਹੈ। ਤੇ ਜਿਹੜੇ ਖਾਨਦਾਨੀ ਵੈਦ ਇਸੇ ਤਰ੍ਹਾਂ ਹੀ ਖਾਨਦਾਨ ਮਤਲਬ ਖਤਮ ਹੁੰਦੇ ਗਏ, ਮਤਲਬ ਉਹਨਾਂ ਨੇ ਅੱਗੇ ਆਪਣੀ ਔਲਾਦ ਨੂੰ ਦੱਸਣ ਨਾ ਦੱਸਣ ਕਰਕੇ ਮਤਲਬ ਇੱਕ ਖਤਮ ਹੋਇਆ ਖਾਨਦਾਨੀ ਜਿਹੜਾ ਨਾਂ ਸੀ।
ਬਾਬਾ ਜੀ, ਜਿਵੇਂ ਮੈਂ ਪਹਿਲਾ ਸਵਾਲ ਕੀਤਾ ਕਿ ਕੁਝ ਵੈਦਾਂ ਤੇ ਦੋਸ਼ ਲੱਗਦੇ ਆ ਕਿ ਆਯੁਰਵੈਦਿਕ ਦੇ ਵਿੱਚ ਐਲੋਪੈਥਿਕ ਵਰਤ ਲੈਂਦੇ ਆ, ਮੰਨ ਲਓ ਆਯੁਰਵੈਦਿਕ ਦਾ ਸਾਈਡ ਇਫੈਕਟ ਹੈ ਜਾਂ ਨਹੀਂ? ਜੇ ਆਯੁਰਵੈਦਿਕ ਸਮਝ ਕੇ ਕੋਈ ਲੈਂਦਾ ਦਵਾਈ, ਉਹਨੂੰ ਸਾਈਡ ਇਫੈਕਟ ਹੋ ਜਾਂਦਾ ਐਲੋਪੈਥਿਕ ਦਾ, ਕੀ ਉਹਦਾ ਹੈਗਾ?
ਦੇਖੋ, ਜਿਹੜਾ ਆਯੁਰਵੈਦਿਕ ਆ ਨਾ, ਉਹਦਾ ਪਹਿਲੀ ਗੱਲ ਤਾਂ ਕੋਈ ਸਾਈਡ ਇਫੈਕਟ ਨਹੀਂ ਹੈਗਾ। ਜਿਹੜਾ ਬੰਦਾ ਐਲੋਪੈਥ ਆਯੁਰਵੈਦਿਕ ਦੇ ਵਿੱਚ ਐਲੋਪੈਥੀ ਮਿਕਸ ਕਰਕੇ ਦਿੰਦਾ, ਬੜੇ ਲੋਕਾਂ ਨੂੰ ਇਹ ਡਾਊਟ ਰਹਿੰਦਾ, ਬਣਦਾ ਵੀ ਹੈ ਨਾ। ਉਹਦੀ ਫਸਟ ਨਿਸ਼ਾਨੀ ਐਸੀ ਹੈ ਵੀ ਕੋਈ ਵੀ ਸਟੀਰਾਇਡ ਹੈ ਨਾ ਦੁਨੀਆ ਦਾ, ਉਹਦੇ ਨਾਲ ਮੋਟਾਪਾ ਪਲੱਸ ਭੁੱਖ ਬਹੁਤ ਵੱਧ ਜਾਂਦੀ ਹੈ, ਸੋਜ ਆਉਂਦੀ ਹੈ ਬੰਦੇ ਦੇ ਸਰੀਰ 'ਤੇ, ਫੇਸ ਫੁੱਲਦਾ ਪਲੱਸ ਉਹਦਾ ਪੇਟ ਫੁੱਲਦਾ। ਜ਼ਿਆਦਾਤਰ ਮਰੀਜ਼ ਕੀ ਆਉਂਦੇ ਜੀ, ਅਸੀਂ ਦੇਸੀ ਦਵਾਈ ਖਾ ਰਹੇ ਹਾਂ, ਵੀ ਜਿੰਨੇ ਦਿਨ ਖਾਂਦੇ ਹਾਂ ਉਨੇ ਦਿਨ ਠੀਕ ਰਹਿੰਦੇ, ਜਿੱਦਣ ਛੱਡਦੇ ਉੱਦਣ ਹੀ ਦਰਦ ਹੋ ਜਾਂਦਾ। ਉਹਦਾ ਰੀਜਨ ਹੀ ਇਹੀ ਹੁੰਦਾ ਵੀ ਜਿੱਦਣ ਉਹ ਦਵਾਈ ਨਹੀਂ ਖਾਊਗਾ, ਉਸੇ ਦੂਜੇ ਦਿਨ ਹੀ ਉਹਨੂੰ ਦਰਦ ਹੋ ਜਾਂਦਾ, ਕਿਉਂਕਿ ਸਟੀਰਾਇਡ ਇੱਕ ਐਸੀ ਚੀਜ਼ ਆ, ਡੈਕਸਾ ਦੀ ਅੱਧੀ ਗੋਲੀ ਲੈ ਲੇ ਬੰਦਾ ਘੋੜੇ ਵਾਂਗੂ ਭੱਜਿਆ ਫਿਰੀ ਜਾਂਦਾ। ਜਿੱਦਣ ਉਹ ਗੋਲੀ ਨਹੀਂ ਲੈਂਦਾ ਦਰਦ ਹੋ ਜਾਂਦਾ। ਜਿਹੜੀਆਂ ਸੌ ਸੌ ਡੇਢ ਡੇਢ ਸੌ ਰੁਪਏ ਦੀਆਂ ਹਫ਼ਤੇ ਦੀਆਂ ਦਵਾਈਆਂ ਦਿੰਦੇ ਨੇ ਗਠੀਏ ਗੁੱਠੀਏ ਦੀਆਂ, ਜੋੜਾਂ ਦੇ ਦਰਦ, ਸਾਹ ਦਮੇ ਦੀਆਂ, ਨੱਬੇ ਪਰਸੈਂਟ ਉਹਨਾਂ 'ਚ ਸਟੀਰਾਇਡ ਹੀ ਹੁੰਦਾ, ਕਿਉਂਕਿ ਸੌ ਡੇਢ ਸੌ ਰੁਪਏ ਹਫ਼ਤੇ ਦਸ ਦਿਨ ਦੀ ਕੋਈ ਦਵਾਈ ਨਹੀਂ ਬਣ ਸਕਦੀ, ਸਮਝ ਗਏ? ਸਟੀਰਾਇਡ ਦੀ ਕਾਮਨ ਨਿਸ਼ਾਨੀ ਆ, ਉਹਦੇ ਨਾਲ ਬੰਦੇ 'ਤੇ ਮੋਟਾਪਾ ਆਉਂਦਾ, ਉਹਦਾ ਫੇਸ ਫੁੱਲਦਾ ਗਾ ਔਰ ਪੇਟ ਫੁੱਲਦਾ। ਔਰ ਜਿੰਨੇ ਵੀ ਤੁਸੀਂ ਆਪਣੇ ਮਰੀਜ਼ ਜਿੰਨੇ ਵੀ ਸੰਡੇ ਨੂੰ ਆਮ ਤੌਰ 'ਤੇ ਇੰਟਰਵਿਊ 'ਚ ਦੇਖਦੇ, ਹਰ ਬੰਦੇ ਦਾ weight ਘਟਦਾ। ਉਹ ਕੰਪਲੇਂਟ ਕਰਦਾ ਵੀ ਮੇਰਾ weight ਘਟ ਗਿਆ, ਮੇਰੀਆਂ ਪੈਂਟਾਂ ਢਿੱਲੀਆਂ ਹੋ ਗਈਆਂ, ਬੀਬੀ ਬੇਬੇ ਕਹੀ ਜਾਂਦੇ ਨੇ ਸੂਟ ਢਿੱਲੇ ਹੋ ਗਏ। ਆਯੁਰਵੈਦਿਕ ਦੇ ਵਿੱਚ ਮੋਟਾਪਾ ਘਟਦਾ, ਐਲੋਪੈਥਿਕ 'ਚ ਸਟੀਰਾਇਡ ਖਾ ਕੇ ਮੋਟਾਪਾ ਵੱਧਦਾ। ਇਹ ਕਾਮਨ ਨਿਸ਼ਾਨੀ, ਇਹਨੂੰ ਦੁਨੀਆ 'ਤੇ ਕੋਈ ਨਹੀਂ ਬਦਲ ਸਕਦਾ।
ਇਹ ਆਯੁਰਵੈਦਿਕ ਤੇ ਐਲੋਪੈਥਿਕ ਜਿਹੜਾ ਇਲਾਜ ਹੈ, ਉਹਦੇ ਰੇ ਕਿੰਨਾ ਕੁ ਫਰਕ ਹੈ? ਜਿਵੇਂ ਕਹਿ ਦਿੰਦੇ ਕਿ ਮਹਿੰਗਾ ਕਿਹੜਾ ਇਲਾਜ ਹੈ?
ਨਹੀਂ, ਮਹਿੰਗਾ ਤਾਂ ਉਹਨਾਂ ਵਿੱਚ ਤਾਂ ਜ਼ਿਆਦਾ ਹੀ ਮਹਿੰਗਾ ਗਾ। ਹੁਣ ਇੱਥੇ ਦਸ ਦਸ ਲੱਖ ਰੁਪਈਆ ਆਪਰੇਸ਼ਨ ਸਰਜਰੀਆਂ ਕਰਾ ਕੇ ਵੀ ਮਰੀਜ਼ ਇੱਥੇ ਬੈਠੇ ਨੇ। ਚੌਦਾਂ ਸਟੰਟ ਵਾਲਾ ਮਰੀਜ਼ ਵੀ ਇੰਗਲੈਂਡ ਤੋਂ ਆਇਆ ਬੈਠਾ ਇੱਥੇ। ਆਪਾਂ ਤਾਂ ਅੱਧੇ ਸਟੰਟ ਦੀ ਕੀਮਤ 'ਚ ਪਾ ਕੇ ਸਾਰੀਆਂ ਬਲੋਕ ਜਾਂ ਖੋਲ੍ਹ ਦਿੰਦੇ ਹਾਂ, ਸਮਝ ਗਏ ਨਾ? ਉਹ ਤਾਂ ਕੱਲੀ ਕੱਲੀ ਨਾੜ ਦਾ ਇੱਕ ਇੱਕ ਸਟੰਟ ਪਾਉਣਾ ਨਾ ਉਹਨਾਂ ਨੇ। ਆਯੁਰਵੈਦਿਕ 'ਚ ਤਾਂ ਖਰਚਾ ਹੀ ਨਾ ਮਾਤਰ ਹੈ।
ਇਹ ਸਾਡੇ ਨਾਲ ਚਮਤਕਾਰੀ ਕਾੜੇ ਵਾਲੇ ਵੈਦ ਐਚ ਐਸ ਬਾਵਾ ਸੀਗੇ। ਇਹਨਾਂ ਦੇ ਨਾਲ ਹੀ ਵੈਦ ਮੰਡਲ ਦੇ ਅਹੁਦੇਦਾਰ ਵੀ ਸੀ, ਜਿਹੜੇ ਕਹਿੰਦੇ ਅਸੀਂ ਮਹੀਨਾਵਾਰੀ ਮੀਟਿੰਗ ਕਰਦੇ ਹਾਂ ਤੇ ਜੜੀਆਂ ਬੂਟੀਆਂ ਬਾਰੇ ਜਿਹੜੇ ਸਾਡੇ ਨਵੇਂ ਵੈਦ ਨੇ ਜਾਂ ਸਾਥੀ ਵੈਦ ਨੇ, ਉਹਨਾਂ ਨੂੰ ਜਾਗਰੂਕ ਵੀ ਕਰਦੇ ਹਾਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਯੁਰਵੈਦਿਕ ਵਿਧੀ ਹੈ ਉਹ ਕਾਮਯਾਬ ਹੋਵੇ, ਹਰ ਘਰ ਦੇ ਵਿੱਚ ਅਪਣਾਈ ਜਾਵੇ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।